Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ akali dal ਦੀ ਭਰਤੀ ਦੇ ਲਈ ਬਣਾਈ ਗਈ ਪੰਜ ਮੈਂਬਰੀ ਕਮੇਟੀ ਅਤੇ ਹੋਰ ਸਿੱਖ ਜਥੇਬੰਦੀਆਂ ਵੱਲੋਂ ਮੋਹਾਲੀ ਦੇ ਗੁਰਦੁਆਰਾ ਸ਼੍ਰੀ ਗੜ੍ਹੀ ਭੋਰਖਾ ਮਾਜਰੀ ਵਿਖੇ ਪੰਥਕ ਇਕੱਤਰਤਾ ਕਰਵਾਈ ਗਈ। ਇਸ ਪੰਥਕ ਇਕੱਤਰਤਾ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਮਨਪ੍ਰੀਤ ਇਆਲੀ ਵੱਲੋਂ ਲੋਕਾਂ ਨੂੰ ਪੰਜ ਮੈਂਬਰੀ ਕਮੇਟੀ ਵੱਲੋਂ ਚਲਾਈ ਜਾ ਰਹੀ ਭਰਤੀ ਮੁਹਿੰਮ ਦੇ ਰਾਹੀਂ ਸ਼੍ਰੋਮਣੀ akali dal ਦੀ ਮੈਂਬਰਸ਼ਿਪ ਲੈਣ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ akali dal ਦੀ ਲੀਡਰਸ਼ਿਪ ਵੱਲੋਂ ਕੀਤੀਆਂ ਗਈਆਂ ਗਲਤੀਆਂ ਬਾਰੇ ਵੀ ਦੱਸਿਆ। ਉਹਨਾਂ ਇਲਜ਼ਾਮ ਲਗਾਏ ਕਿ ਲੀਡਰਸ਼ਿਪ ਵੱਲੋਂ ਕੀਤੀਆਂ ਗਈਆਂ ਬੱਜਰ ਗਲਤੀਆਂ ਦੇ ਨਤੀਜੇ ਆਮ ਵਰਕਰਾਂ ਅਤੇ ਹੇਠਲੇ ਪੱਧਰ ਦੇ ਆਗੂਆਂ ਨੂੰ ਭੁਗਤਣੇ ਪਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵਾਰ ਫਿਰ ਤੋਂ ਨਵੇਂ ਸਿਰੇ ਤੋਂ ਸ਼੍ਰੋਮਣੀ akali dal ਦੀ ਮੈਂਬਰਸ਼ਿਪ ਮੁਹਿੰਮ ਅਤੇ ਜਥੇਬੰਦਕ ਢਾਂਚੇ ਦੇ ਨਿਰਮਾਣ ਦਾ ਸੱਦਾ ਵੀ ਲੋਕਾਂ ਨੂੰ ਦਿੱਤਾ।
ਸੋ ਅੱਜ ਆਪਣੇ ਇਕੱਠੇ ਹੋਣ ਦਾ ਜਿਹੜਾ ਮਕਸਦ ਆ, ਮੇਰੇ ਤੋਂ ਪਹਿਲਾਂ ਜਿਸ ਤਰ੍ਹਾਂ ਸਾਰੇ ਬੁਲਾਰਿਆਂ ਨੇ ਬੜੇ ਹੀ ਵਿਸਤਾਰ ਦੇ ਨਾਲ ਦੱਸਿਆ ਕਿ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਦੇ ਲਈ ਜੋ ਇਹ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਸ਼੍ਰੋਮਣੀ akali dal ਦੀ ਗੱਲ ਕਰੀਏ, ਸ਼੍ਰੋਮਣੀ akali dal ਜੋ ਉੱਨੀ ਸੌ ਵੀਹ ਦੇ ਵਿੱਚ ਹੋਂਦ ਦੇ ਵਿੱਚ ਆਇਆ ਤੇ ਇਹ ਪਾਰਟੀ ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ, ਸਿੱਖ ਪੰਥ ਦੇ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਪਾਰਟੀ ਹੋਂਦ ਦੇ ਵਿੱਚ ਆਈ ਸੀ। ਸਾਡੇ ਬਜ਼ੁਰਗਾਂ ਨੇ, ਸਾਡੇ ਵੱਡੇ ਵਡੇਰਿਆਂ ਨੇ, ਸ਼੍ਰੋਮਣੀ akali dal ਦੇ ਸੀਨੀਅਰ ਆਗੂਆਂ ਨੇ ਨਿਸ਼ਕਾਮ, ਨਿਸਵਾਰਥ ਇਸ ਪਾਰਟੀ ਦੀ ਸੇਵਾ ਕੀਤੀ, ਪੰਥ ਦੀ ਅਗਵਾਈ ਕੀਤੀ। Punjab ਅਤੇ ਪੰਥ ਦੇ ਭਲੇ ਦੇ ਲਈ ਬੜੀਆਂ ਮਹਾਨ ਕੁਰਬਾਨੀਆਂ ਸਾਡੇ ਵੱਡੇ ਵਡੇਰਿਆਂ ਨੇ ਦਿੱਤੀਆਂ ਨੇ। ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਵੀ ਰਹੇ, ਮੋਰਚੇ ਵੀ ਲਾਏ ਗਏ ਤੇ ਬੜੇ ਸੰਘਰਸ਼ ਉਹਨਾਂ ਨੇ Punjab ਦੇ ਹੱਕਾਂ ਲਈ ਕੀਤੇ ਅਤੇ ਲੰਬਾ ਸਮਾਂ ਸ਼੍ਰੋਮਣੀ akali dal ਨੇ ਸਿੱਖ ਪੰਥ ਦੀ ਅਗਵਾਈ ਕੀਤੀ। ਲੇਕਿਨ ਪਿਛਲੇ ਤਕਰੀਬਨ ਦਸ ਪੰਦਰਾਂ ਸਾਲਾਂ ਤੋਂ, ਜਦੋਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ ਤੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਦੇ ਨਾਲ, ਬੇਦੋਸ਼ੇ ਨੌਜਵਾਨਾਂ ਨੂੰ ਮਾਰਿਆ ਗਿਆ, ਜਦੋਂ ਧਰਨਾ ਚੱਲ ਰਿਹਾ ਸੀ, ਉਸ ਸਮੇਂ ਤੋਂ ਲੈ ਕੇ ਹੀ ਲੋਕਾਂ ਦਾ ਜਿਹੜਾ ਭਰੋਸਾ ਇਸ ਪਾਰਟੀ ਤੋਂ ਉੱਠਿਆ। ਪਿਛਲੀਆਂ ਚਾਰ ਇਲੈਕਸ਼ਨਾਂ ਦੇ ਵਿੱਚ ਜੋ ਹਾਲਾਤ ਹੋਏ ਨੇ ਸ਼੍ਰੋਮਣੀ akali dal ਦੇ, ਤੁਹਾਡੇ ਸਾਹਮਣੇ ਆ। ਗਲਤੀਆਂ ਲੀਡਰਸ਼ਿਪ ਦੀਆਂ, ਲੇਕਿਨ ਭੁਗਤਣੀਆਂ ਪਈਆਂ ਵਰਕਰ ਸਾਹਿਬਾਨ ਨੂੰ, ਭੁਗਤਣੀਆਂ ਪਈਆਂ ਜਿਹੜੇ ਚੋਣਾਂ ਲੜਦੇ ਸੀ, ਚਾਹੇ ਉਹ ਐਮਐਲਏ ਦੀ ਚੋਣ ਲੜਦਾ ਸੀ, ਚਾਹੇ ਕੋਈ ਹੋਰ ਚੋਣ ਲੜਦਾ ਸੀ, ਕਿਉਂਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਤੋਂ। ਗਲਤ ਫੈਸਲੇ ਹੋਏ ਪਿਛਲੇ ਸਮੇਂ ਦੇ ਵਿੱਚ।
ਡੇਰਾ ਸਾਧ ਨੂੰ ਮਾਫੀ ਦਵਾਈ ਗਈ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਦੋਸ਼ੀ ਫੜੇ ਨਹੀਂ ਗਏ, ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ ਗਿਆ। ਸੋ ਜੋ ਵੀ ਗਲਤੀਆਂ ਹੋਈਆਂ, ਕਿਸਾਨੀ ਮੁੱਦਾ ਆਇਆ ਤਾਂ ਅਸੀਂ ਕਿਸਾਨੀ ਨਾਲ ਨਹੀਂ ਖੜ ਸਕੇ, ਪੰਥਕ ਮੁੱਦਾ ਆਇਆ ਤਾਂ ਅਸੀਂ ਪੰਥ ਨਾਲ ਨਹੀਂ ਖੜ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਦੋ ਪੱਖ ਸੀ, ਇੱਕ ਪੰਥਕ ਅਤੇ ਦੂਜਾ ਕਿਸਾਨੀ। ਅੱਜ ਪੰਥ ਵੀ ਨਾਰਾਜ਼ ਸ਼੍ਰੋਮਣੀ ਅਕਾਲੀ ਦਲ ਤੋਂ ਅਤੇ ਕਿਸਾਨੀ ਵੀ ਨਾਰਾਜ਼, ਕਿਉਂਕਿ ਜਦੋਂ ਤਿੰਨ ਆਰਡੀਨੈਂਸ ਜਾਰੀ ਹੋਏ, ਕੇਂਦਰ ਸਰਕਾਰ ਨੇ ਜਾਰੀ ਕੀਤੇ ਕਿਸਾਨ ਵਿਰੋਧੀ, ਉਸ ਸਮੇਂ Punjab ਦੇ ਕਿਸਾਨਾਂ ਨੇ ਸਭ ਤੋਂ ਪਹਿਲਾਂ ਜੋ ਸੰਘਰਸ਼ ਦਾ ਬਿਗਲ ਵਜਾਇਆ, ਤਾਂ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉਹਨਾਂ ਆਰਡੀਨੈਂਸਾਂ ਦੇ ਹੱਕ ਦੇ ਵਿੱਚ ਭੁਗਤ ਰਹੀ ਸੀ। ਮੈਂ ਉਸ ਸਮੇਂ ਵੀ ਦੂਜੀ ਵਾਰ ਐਮਐਲਏ ਸੀ। ਮੈਨੂੰ ਕੁਝ ਜਥੇਬੰਦੀਆਂ ਮੇਰੇ ਦਫ਼ਤਰ ਦਾ ਘਿਰਾਓ ਕਰਨ ਲਈ ਆਈਆਂ, ਤਾਂ ਮੈਂ ਉੱਥੇ ਹਾਜ਼ਰ ਸੀ। ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਉਸ ਸਮੇਂ ਮੀਡੀਆ ਦੇ ਵਿੱਚ ਕਿ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਲਾਇੰਸ ਤੋੜ ਦੇਣਾ ਚਾਹੀਦਾ BJP ਦੇ ਨਾਲੋਂ ਅਤੇ ਹਰਸਿਮਰਤ ਕੌਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਕੇਂਦਰੀ ਮੰਤਰੀ ਤੋਂ। ਤੇ ਲੇਕਿਨ ਸ਼੍ਰੋਮਣੀ ਅਕਾਲੀ ਦਲ ਉਸ ਸਮੇਂ ਉਹਨਾਂ ਆਰਡੀਨੈਂਸਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਿਹਾ ਸੀ। ਉਹਨਾਂ ਨੂੰ ਸਮਝ ਨਹੀਂ ਸੀ ਕਿ ਜ਼ਮੀਨ ਤੇ ਇੱਕ ਬਹੁਤ ਵੱਡੀ ਇੱਕ ਲਹਿਰ ਆ। ਉਹੀ ਕਾਰਨ ਹੋਇਆ ਕਿ ਜਦੋਂ ਅਸਤੀਫੇ ਦਿੱਤੇ, ਉਦੋਂ ਤੱਕ Punjab ਦੇ ਲੋਕ ਸਾਰੇ, ਕਿਸਾਨ, ਮਜ਼ਦੂਰ, ਕਿਉਂਕਿ ਹਰ ਵਰਗ ਉਸ ਮੁਹਿੰਮ ਦੇ ਵਿੱਚ ਕਿਸਾਨਾਂ ਦਾ ਸਾਥ ਦੇ ਰਿਹਾ ਸੀ। ਹਰ ਕਿਸਾਨ ਨੂੰ ਪਤਾ ਲੱਗ ਗਿਆ ਸੀ ਕਿ ਸਾਡੇ ਇਹ ਕਾਨੂੰਨ ਨੇ ਜਿਹੜੇ ਸਾਡੇ ਵਿਰੋਧੀ ਨੇ, ਇਹ ਕਿਸਾਨੀ ਨੂੰ ਖਤਮ ਕਰ ਦੇਣ ਵਾਲੇ ਕਾਨੂੰਨ ਨੇ, ਇਹ ਵੱਡੀਆਂ ਕੰਪਨੀਆਂ ਦੇ ਹੱਕ ਦੇ ਵਿੱਚ ਨੇ। ਮਜ਼ਦੂਰਾਂ ਨੂੰ ਪਤਾ ਲੱਗ ਗਿਆ, ਆੜ੍ਹਤੀਆਂ ਨੂੰ ਪਤਾ ਲੱਗ ਗਿਆ, ਸ਼ੈਲਰ ਵਾਲਿਆਂ ਨੂੰ, ਕਰਿਆਨੇ ਵਾਲਿਆਂ ਨੂੰ, ਕਿਉਂਕਿ ਹਰ ਵਰਗ ਨੇ ਇਸ ਅੰਦੋਲਨ ਦੇ ਵਿੱਚ ਬੜਾ ਸਾਥ ਦਿੱਤਾ। ਲੇਕਿਨ ਸਾਡੀ ਲੀਡਰਸ਼ਿਪ ਨੂੰ ਤਿੰਨ ਚਾਰ ਪੰਜ ਮਹੀਨੇ ਬਾਅਦ ਪਤਾ ਲੱਗਿਆ, ਜਦੋਂ ਪਾਣੀ ਸਿਰ ਤੋਂ ਲੰਘ ਗਿਆ। ਸੋ ਇਹੀ ਕਾਰਨ ਸੀ ਕਿ ਵੀਹ ਸੌ ਬਾਈ ਦੇ ਵਿੱਚ ਇੱਕ ਸੀਟ ਮਾਲਵੇ ਦੇ ਵਿੱਚੋਂ, ਇੱਕ ਦੁਆਬੇ ਦੇ ਵਿੱਚੋਂ ਤੇ ਇੱਕ ਮਾਝੇ ਦੇ ਵਿੱਚੋਂ, ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈਆਂ। ਉਸ ਤੋਂ ਬਾਅਦ ਚੌਵੀ ਦੀ ਇਲੈਕਸ਼ਨ ਹੋਈ, ਉਹਦੇ ਵਿੱਚ ਤਕਰੀਬਨ ਗਿਆਰਾਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਦੋ ਦਸੰਬਰ ਨੂੰ ਸਿੰਘ ਸਾਹਿਬ ਬੈਠੇ ਆ ਗਿਆਨੀ ਹਰਪ੍ਰੀਤ ਸਿੰਘ ਜੀ, ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮਨਾਮਾ ਸੁਣਾਇਆ ਗਿਆ। ਪੂਰੇ ਦੁਨੀਆ ਦੇ ਵਿੱਚ ਬੈਠੇ ਸਿੱਖਾਂ ਦੇ ਵਿੱਚ ਇੱਕ ਮੈਸੇਜ ਗਿਆ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤ ਆ ਕਿ ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਵੀ ਹੱਥ ਜੋੜ ਕੇ ਸਿਰ ਨਿਵਾ ਕੇ ਖੜਦੇ ਨੇ ਤੇ ਉਹਦਾ ਹੁਕਮ ਮੰਨਦੇ ਨੇ।
ਇੱਕ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਹੋਈ, ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗਿਆ। ਉਹਨਾਂ ਨੇ ਨੈਟ ਤੇ ਸਰਚ ਕੀਤੀ ਕਿ ਪਿਛਲੇ ਸਮੇਂ ਦੇ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਵਰਗੇ ਹੋਰ ਵੱਡੇ ਆਗੂਆਂ ਨੂੰ ਇਸ ਤਖਤ ਤੇ ਸਾਹਮਣੇ ਪੇਸ਼ ਹੋ ਕੇ ਸਜ਼ਾਵਾਂ ਭੁਗਤਣੀਆਂ ਪਈਆਂ, ਲੇਕਿਨ ਪਿਛਲੇ ਤਿੰਨ ਮਹੀਨੇ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ, ਉਸ ਨੂੰ ਢਾਹ ਲਾਉਣ ਦੀ ਸ਼੍ਰੋਮਣੀ akali dal ਦੀ ਲੀਡਰਸ਼ਿਪ ਨੇ ਕੋਈ ਕਸਰ ਨਹੀਂ ਛੱਡੀ। ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਇਹਨਾਂ ਦੀ ਕੀਤੀ ਗਈ, ਝੂਠੇ ਇਲਜ਼ਾਮ ਲਾਏ ਗਏ ਅਤੇ ਝੂਠੇ ਇਲਜ਼ਾਮ ਲਾ ਕੇ ਸਿੰਘ ਸਾਹਿਬਾਨ ਨੂੰ ਹਟਾਇਆ ਗਿਆ। ਤਿੰਨ ਸਿੰਘ ਸਾਹਿਬਾਨਾਂ ਨੂੰ ਹਟਾਇਆ ਗਿਆ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਸ਼ਾਮਲ ਨੇ। ਜੋ ਫੈਸਲਾ ਆਇਆ ਸੀ, ਉਹ ਸ਼੍ਰੋਮਣੀ akali dal ਦੇ ਹੱਕ ਦੇ ਵਿੱਚ ਸੀ, ਉਹ ਸ਼੍ਰੋਮਣੀ akali dal ਦੀ ਮੁੜ ਸੁਰਜੀਤੀ ਦੇ ਲਈ ਸੀ, ਜਿੱਥੇ ਸਜ਼ਾਵਾਂ ਲਾਈਆਂ ਗਈਆਂ, ਭੁਗਤ ਵੀ ਲਈਆਂ ਗਈਆਂ, ਕਮੇਟੀ ਬਣਾਈ ਗਈ ਸੱਤ ਮੈਂਬਰੀ। ਜੇਕਰ ਉਸ ਕਮੇਟੀ ਤੋਂ ਭਰਤੀ ਕਰਾ ਲੈਂਦੇ ਤਾਂ ਸ਼੍ਰੋਮਣੀ akali dal ਵੀ ਮਜ਼ਬੂਤ ਹੋਣਾ ਸੀ ਅਤੇ ਹੋ ਸਕਦਾ ਇਸੇ ਲੀਡਰਸ਼ਿਪ ਨੂੰ ਦੁਬਾਰਾ ਮੌਕਾ ਮਿਲ ਜਾਂਦਾ, ਲੇਕਿਨ ਨਹੀਂ ਮੰਨੀ ਗਈ ਗੱਲ। ਬੋਗਸ ਭਰਤੀ ਕਰਕੇ ਆਪ ਹੀ ਪ੍ਰਧਾਨ ਬਣ ਗਏ ਤੇ ਲੇਕਿਨ ਸੱਤ ਮੈਂਬਰੀ ਚੋਂ ਦੋ ਅਸਤੀਫਾ ਦੇ ਗਏ ਅਤੇ ਸਾਨੂੰ ਪੰਜਾਂ ਨੂੰ ਦੁਬਾਰਾ ਫੇਰ ਆਦੇਸ਼ ਹੋਇਆ ਸਿੰਘ ਸਾਹਿਬ ਵੱਲੋਂ ਕਿ ਤੁਸੀਂ ਪੰਜੇ ਹੀ ਭਰਤੀ ਸ਼ੁਰੂ ਕਰੋ। ਸੋ ਇਸ ਲਈ ਸਿੰਘ ਸਾਹਿਬਾਨ ਦੇ ਆਦੇਸ਼ ਨੂੰ ਮੰਨ ਕੇ ਪੰਜੇ ਹੀ ਅਸੀਂ ਆਪਣੀ ਇਸ ਡਿਊਟੀ ਨੂੰ ਨਿਭਾ ਰਹੇ ਹਾਂ। ਸਾਡੀ ਇਹ ਸੇਵਾ ਲੱਗੀ ਆ। ਮੈਂ ਤਾਂ ਸਮਝਦਾ ਕਿ ਅਸੀਂ ਇਸ ਸੇਵਾ ਦੇ ਯੋਗ ਵੀ ਨਹੀਂ, ਗੁਰੂ ਸਾਹਿਬ ਸਮੱਤ ਬਖਸ਼ਣ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੇ ਪਵਿੱਤਰ ਸਥਾਨ ਤੋਂ ਇਹ ਸਾਡੀ ਸੇਵਾ ਲੱਗੀ ਆ, ਸਾਨੂੰ ਸਮੱਤ ਬਖਸ਼ਣ ਤਾਂ ਜੋ ਅਸੀਂ ਪੰਥ ਦੀਆਂ ਭਾਵਨਾਵਾਂ ਅਨੁਸਾਰ, ਪੰਥ ਦੀ ਸੋਚ ਦੇ ਮੁਤਾਬਕ ਨਿਸ਼ਕਾਮ, ਨਿਸਵਾਰਥ ਆਪਣੇ ਹਿੱਤਾਂ ਨੂੰ ਤਿਆਗ ਕੇ ਅਸੀਂ ਇਸ ਲੱਗੀ ਹੋਈ ਸੇਵਾ ਨੂੰ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੇਵਾ ਨੂੰ ਨੇਪਰੇ ਚੜ੍ਹਾ ਸਕੀਏ। ਸੋ ਜਿਹਦੇ ਵਿੱਚ ਸਾਨੂੰ ਸਮੁੱਚੀ ਸਿੱਖ ਸੰਗਤ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਦੁਨੀਆ ਦੇ ਵਿੱਚ ਬੈਠੇ ਸਿੱਖ ਨੇ ਜਿਹੜੇ, ਚਾਹੇ ਉਹ ਕਿਸੇ ਵੀ ਮੁਲਕ ਵਿੱਚ ਬੈਠੇ ਨੇ, ਚਾਹੇ ਦੂਜੇ ਰਾਜਾਂ ਦੇ ਵਿੱਚ ਬੈਠੇ ਨੇ, ਉਹ ਸਾਰੇ ਹੀ ਚਾਹੁੰਦੇ ਆ ਕਿ ਸ਼੍ਰੋਮਣੀ akali dal ਮਜ਼ਬੂਤ ਹੋਵੇ, ਕਿਉਂਕਿ ਇਹੀ ਇੱਕ ਪਾਰਟੀ ਆ ਜਿਹੜੀ ਸਹੀ ਢੰਗ ਦੇ ਨਾਲ Punjab ਦੀ ਅਗਵਾਈ ਕਰ ਸਕਦੀ ਆ, Punjab ਦੇ ਹੱਕਾਂ ਲਈ ਲੜ ਸਕਦੀ ਆ, Punjab ਦੇ ਪਾਣੀਆਂ ਦੀ ਰਾਖੀ ਕਰ ਸਕਦੀ ਆ, Punjab ਦੇ ਮਸਲਿਆਂ ਦਾ ਹੱਲ ਕਰ ਸਕਦੀ ਆ। ਲੇਕਿਨ ਦੂਜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਕਦੇ Punjab ਦੀਆਂ ਸਕੀਆਂ ਨਹੀਂ ਹੋ ਸਕਦੀਆਂ। ਅੱਜ ਪਾਣੀਆਂ ਦਾ ਮੁੱਦਾ ਫਿਰ ਭਖਿਆ ਹੋਇਆ। ਇਹ ਪਾਣੀਆਂ ਦੀ ਜੇ ਗੱਲ ਕਰੀਏ, ਇਹ ਪਾਣੀਆਂ ਦੇ ਉੱਪਰ ਇਕੱਲੇ Punjab ਦਾ ਹੱਕ ਆ, ਹੋਰ ਕਿਸੇ ਸੂਬੇ ਦਾ ਹੱਕ ਨਹੀਂ। ਕੇਂਦਰ ਦੀਆਂ ਕਾਂਗਰਸ ਦੀਆਂ ਸਰਕਾਰਾਂ ਵੱਲੋਂ ਗੈਰ ਸੰਵਿਧਾਨਕ ਕਾਨੂੰਨ ਬਣਾ ਕੇ ਸਾਡੇ ਪਾਣੀ ਖੋਹਣ ਦਾ ਯਤਨ ਕੀਤਾ ਗਿਆ। ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬੀ ਸੂਬਾ ਬਣਿਆ, ਉਸ ਸਮੇਂ ਹਰਿਆਣਾ ਵੱਖਰਾ ਸਟੇਟ ਬਣ ਗਈ, ਵੱਖਰੀ ਸਟੇਟ ਬਣ ਗਈ ਹਰਿਆਣਾ, ਹਿਮਾਚਲ ਵੱਖਰਾ ਬਣ ਗਿਆ। ਤਾਂ ਜਿਹੜਾ ਸਤ ਜਿਹੜੇ ਸਤਲੁਜ, ਬਿਆਸ ਇਹ ਦਰਿਆ ਸੀ, ਇਹ Punjab ਦੇ ਵਿੱਚ ਆ ਗਏ, ਜਿਨ੍ਹਾਂ ਦੇ ਉੱਪਰ Punjab ਦਾ ਹੱਕ ਆ। ਯਮੁਨਾ ਹਰਿਆਣੇ ਦੇ ਵਿੱਚੋਂ ਲੰਘ ਰਹੀ ਹੈ, ਸਾਡਾ ਉਹਦੇ ਤੇ ਕੋਈ ਹੱਕ ਨਹੀਂ। ਇਸੇ ਤਰ੍ਹਾਂ Punjab ਦੇ ਪਾਣੀਆਂ ਤੇ ਕੋਈ ਹੱਕ ਨਹੀਂ। ਝੂਠੇ ਜਿਹੜੇ ਗੈਰ ਸੰਵਿਧਾਨਿਕ ਕਾਨੂੰਨ ਬਣਾ ਕੇ ਕੇਂਦਰ ਦੀਆਂ ਸਰਕਾਰਾਂ ਨੇ, ਝੂਠੇ ਜਿਹੜੇ ਗੈਰ ਸੰਵਿਧਾਨਿਕ ਅਵਾਰਡ ਸੁਣਾ ਕੇ ਸਮੇਂ-ਸਮੇਂ ਤੇ ਇਹ ਪਾਣੀ ਨੂੰ ਖੋਹਣ ਦਾ ਯਤਨ ਕੀਤਾ ਗਿਆ।